ਕੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਮਿਲੂਗੀ ਪੈਰੋਲ ਕੀ ਆਉਣਗੇ ਚੇਲੋਂ ਬਾਹਰ ਸਰਕਾਰ ਤੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਿਆ ਕਿ ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਦੀ ਜਿਹੜੀ ਕਿ ਸਿਹਤ ਉਹ ਨੂੰ ਲੈ ਕੇ ਜਿਹੜੀ ਕਿ ਲਗਾਤਾਰ ਚਰਚਾਵਾ ਹੋ ਰਹੀਆਂ ਸੀ ਤੇ ਜਿਸ ਤੋਂ ਬਾਅਦ ਉਥੇ ਹੀ ਗਿਆਨੀ ਹਰਪ੍ਰੀਤ ਸਿੰਘ ਯਾਨੀ ਕਿ ਸਾਫ ਦਾ ਜਥੇਦਾਰ ਉਹਨਾਂ ਦੇ ਮਾਤਾ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਮੁਲਾਕਾਤ ਕਰਨ ਦੇ ਲਈ ਜਿਹੜਾ ਕਿ ਹੁਣ ਸਰਕਾਰ ਨੂੰ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਿਹੜੀ ਕਿ ਪੈਰੋਲ ਦੇਣੀ ਚਾਹੀਦੀ ਹੈ ਤੇ ਦੂਜੇ ਪਾਸੇ ਉਥੇ ਹੀ ਉਹਨਾਂ ਨੇ ਰਾਮ ਰਹੀਮ ਨੂੰ ਲੈ ਕੇ ਵੀ ਅਪੀਲ ਜਿਹੜਾ ਕਿ ਬਿਆਨ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਦ ਰਾਮ ਰਹੀਮ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਜਗਤਾਰ ਸਿੰਘ ਹਵਾਰਾ ਨੂੰ ਕਿਉਂ ਨਹੀਂ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਸਰਕਾਰ ਨੂੰ ਇੱਕ ਵੱਡੀ ਅਪੀਲ ਹੈ ਜਿਹੜੀ ਕਿ ਸਾਬਕਾ ਜਥੇਦਾਰ ਅਤੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਕੀਤੀ ਗਈ ਹੋਰ ਕੀ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਹਾਂ ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਜਥੇਦਾਰ ਪਾਈ ਹਵਾਰਾ ਜੀ ਉਹ ਨਦੀ ਮਾਤਾ ਜਿਹੜਾ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਚੱਲ ਰਹੇ ਨੇ ਉਹਨਾਂ ਦਾ ਹਾਲ-ਚਾਲ ਜਾਣਨ ਵਾਸਤੇ ਉਹਨਾਂ ਦੇ ਘਰ ਪਿੰਡ ਹਵਾਰਾ ਪਹੁੰਚੇ ਪਰਵਾਰ ਵੱਲੋਂ ਸਰਕਾਰ ਕੋਲ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇੱਕ ਵਾਰ ਜਹੇਦਾਰ ਜੀ ਦਾ ਜਿਹੜਾ ਮੇਲ ਹੈ ਉਹ ਮਾਤਾ ਜੀ ਨਾਲ ਜਰੂਰ ਕਰਵਾਇਆ ਜਾਵੇ। ਔਰ ਇੱਕ ਐਜ਼ ਮਨੁੱਖ ਹੋਣ ਦੇ ਨਾਤੇ ਇਹ ਉਹਨਾਂ ਦਾ ਅਧਿਕਾਰ ਵੀ ਹੈ ਕਿ ਜ਼ਿੰਦਗੀ ਦੇ ਵਿੱਚ ਜਾਂ ਜ਼ਿੰਦਗੀ ਦੇ ਆਖਰੀ ਪੜਾ ਦੇ ਉੱਤੇ ਪੁੱਤ ਦਾ ਮਾਂ ਨੂੰ ਮਿਲਣਾ ਮਾਂ ਦਾ ਪੁੱਤ ਨੂੰ ਮਿਲਣਾ। ਜੇ ਪੰਜਾਬ ਦੇ ਅੰਦਰ ਭਾਰਤ ਦੇ ਅੰਦਰ ਇੱਕ ਬਲਾਤਕਾਰ ਦਾ ਸਾਹਮਣਾ ਕਰ ਰਹੇ ਬਾਬੇ ਨੂੰ ਸਾਧ ਨੂੰ ਉਹਦੇ ਜਨਮ ਦਿਨ ਮਨਾਉਣ ਵਾਸਤੇ ਪਰੋਲ ਦਿੱਤੀ ਜਾ ਸਕਦੀ ਹੈ ਤੇ ਫਿਰ ਇੱਕ ਪੁੱਤ ਨੂੰ ਮਾਂ ਦੇ ਨਾਲ ਮਿਲਣ ਵਾਸਤੇ ਪਰੋਲ ਜਿਹੜੀ ਹੈ ਉਹ ਕਿਉਂ ਨਹੀਂ ਦਿੱਤੀ ਜਾ ਸਕਦੀ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਪੰਜਾਬੀਆਂ ਖਾਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਜਾਂ ਖਾਸ ਕਰ ਘੱਟ ਗਿਣਤੀਆਂ ਦੇ ਮਨਾਂ ਦੇ ਵਿੱਚ ਖੜੇ ਹੁੰਦੇ ਆ ਕਿ ਇਸ ਦੇਸ਼ ਦੇ ਵਿੱਚ ਬਹੁ ਗਣਤੀ ਵਾਸਤੇ ਹੋਰ ਕਾਨੂੰਨ ਹੈ ਘੱਟ ਗਿਣਤੀ ਵਾਸਤੇ ਹੋਰ ਕਾਨੂੰਨ ਹੈ ਇਹ ਦੋਰੇ ਮਾਪਦੰਡ ਜਿਹੜੇ ਆ ਇਹ ਦੇਸ਼ ਨੂੰ ਮਜ਼ਬੂਤ ਨਹੀਂ ਕਰਦੇ ਕਮਜ਼ੋਰ ਕਰਦੇ ਆ ਅਰ ਸਰਕਾਰਾਂ ਨੂੰ ਇਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਹੈ ਪਰੋਲ ਜਿਹੜੀ ਹੈ ਜਥੇਦਾਰ ਜੀ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਉਹ ਆ ਕੇ ਆਪਣੀ ਮਾਤਾ ਦਾ ਹਾਲਚਲ ਜਾਣ ਸਕਣ ਘਰ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕਰ ਸਕਣ ਉਹਨਾਂ ਕੋਲ ਬੈਠ ਸਕਣ ਆਖਰੀ ਪਲ ਉਹਨਾਂ ਦੇ ਨਾਲ ਬਤਾ ਸਕਣ ਗੱਲਾਂ ਬਾਤਾਂ ਮਾਂ ਪੁੱਤ ਕਰ ਸਕਣ ਸਰਕਾਰ ਨੂੰ ਇੰਨੀ ਨਿਰਦਇਤਾ ਨਹੀਂ ਦਿਖਾਉਣੀ ਚਾਹੀਦੀ ਸਰਕਾਰ ਨੂੰ ਰਹਿਮਦਲੀ ਵਰਤਦੇ ਆ ਜਲਦੀ ਤੋਂ ਜਲਦੀ ਜਿਹੜੀ ਉਹ ਪਰੋਲ ਦੇਣੀ ਚਾਹੀਦੀ ਹੈ ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਜਥੇਦਾਰ ਪਾਈ ਹਵਾਰਾ ਜੀ ਉਹਨਾਂ ਦੀ ਮਾਤਾ ਜੋ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਚੱਲ ਰਹੇ ਨੇ ਉਹਨਾਂ ਦਾ ਹਾਲ-ਚਾਲ ਜਾਣਨ ਵਾਸਤੇ ਉਹਨਾਂ ਦੇ ਘਰ ਪਿੰਡ ਹਵਾਰਾ ਪਹੁੰਚੇ ਪਰਿਵਾਰ ਵੱਲੋਂ ਸਰਕਾਰ ਕੋਲ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇੱਕ ਵਾਰ ਜਿਹੇਦਾਰ ਜੀ ਦਾ ਜਿਹੜਾ ਮੇਲ ਹੈ ਉਹ ਮਾਤਾ ਜੀ ਨਾਲ ਜ਼ਰੂਰ ਕਰਵਾਇਆ ਜਾਵੇ। ਔਰ ਇੱਕ ਮਨੁੱਖ ਹੋਣ ਦੇ ਨਾਤੇ ਇਹ ਉਹਨਾਂ ਦਾ ਅਧਿਕਾਰ ਵੀ ਹੈ। ਕੀ ਜ਼ਿੰਦਗੀ ਦੇ ਵਿੱਚ ਜਾਂ ਜ਼ਿੰਦਗੀ ਦੇ ਆਖਰੀ ਪੜਾ ਦੇ ਉੱਤੇ ਪੁੱਤ ਦਾ ਮਾਂ ਨੂੰ ਮਿਲਣਾ ਮਾਂ ਦਾ ਪੁੱਤ ਨੂੰ ਮਿਲਣਾ ਜੇ ਪੰਜਾਬ ਦੇ ਅੰਦਰ ਭਾਰਤ ਦੇ ਅੰਦਰ ਇੱਕ ਬਲਾਤਕਾਰ ਦਾ ਸਾਹਮਣਾ ਕਰ ਰਹੇ ਬਾਬੇ ਨੂੰ ਸਾਥ ਨੂੰ ਉਹਦੇ ਜਨਮ ਦਿਨ ਮਨਾਉਣ ਵਾਸਤੇ ਪਰੋਲ ਦਿੱਤੀ ਜਾ ਸਕਦੀ ਹੈ ਤੇ ਫਿਰ ਇੱਕ ਪੁੱਤ ਨੂੰ ਮਾਂ ਦੇ ਨਾਲ ਮਿਲਣ ਵਾਸਤੇ ਪਰੋਲ ਜਿਹੜੀ ਹੈ ਉਹ ਕਿਉਂ ਨਹੀਂ ਦਿੱਤੀ ਜਾ ਸਕਦੀ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਪੰਜਾਬੀਆਂ ਖਾਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਜਾਂ ਖਾਸ ਕਰਕੇ ਘੱਟ ਗਿਣਤੀਆਂ ਦੇ ਮਨਾਂ ਦੇ ਵਿੱਚ ਖੜੇ ਹੁੰਦੇ ਆ ਇਸ ਦੇਸ਼ ਦੇ ਵਿੱਚ ਬਹੁਗਣਤੀ ਵਾਸਤੇ ਹੋਰ ਕਾਨੂੰਨ ਹੈ ਘੱਟ ਗਿਣਤੀ ਵਾਸਤੇ ਹੋਰ ਕਾਨੂੰਨ ਹੈ ਇਹ ਦੋਰੇ ਮਾਪਦੰਡ ਜਿਹੜੇ ਹੈ ਇਹ ਦੇਸ਼ ਨੂੰ ਮਜ਼ਬੂਤ ਨਹੀਂ ਕਰਦੇ ਕਮਜ਼ੋਰ ਕਰਦੇ ਹੈ ਔਰ ਸਰਕਾਰਾਂ ਨੂੰ ਇਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਹੈ ਪਰੋਲ ਜਿਹੜੀ ਹੈ ਜਥੇਦਾਰ ਜੀ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਉਹ ਆ ਕੇ ਆਪਣੀ ਮਾਤਾ ਦਾ ਹਾਲਚਲ ਜਾਣ ਸਕਣ ਕਰਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕਰ ਸਕਣ ਉਹਨਾਂ ਕੋਲ ਬੈਠ ਸਕਣ ਆਖਰੀ ਪਲ ਉਹਨਾਂ ਦੇ ਨਾਲ ਬਤਾ ਸਕਣ ਗੱਲਾਂ ਬਾਤਾਂ ਮਾਪਤ ਕਰ ਸਕਣ ਸਰਕਾਰ ਨੂੰ ਇੰਨੀ ਨਿਰਦਇਤਾ ਨਹੀਂ ਦਿਖਾਉਣੀ ਚਾਹੀਦੀ ਸਰਕਾਰ ਨੂੰ ਰਹਿਮਦਲੀ ਵਰਤ ਦੇ ਆ ਜਲਦੀ ਤੋਂ ਜਲਦੀ ਜਿਹੜੀ ਉਹ ਪਰੋਲ ਦੇਣੀ ਚਾਹੀਦੀ